ਸੋ ਜਿਹੜੀ ਘਟਨਾ ਵਾਪਰੀ ਹੈ ਬੜੀ ਨਿੰਦਣਯੋਗ ਹੈਗੀ ਹੈ ਔਰ ਪੁਲਿਸ ਪੁਲਿਸ ਮਜਾ- ਮੁਲਾਜ਼ਮ ਜਿਹੜੇ ਹੈਗੇ ਆ ਉਹ ਕਟਹਿਰੇ ਦੇ ਵਿੱਚ ਨੇ ਕਿ ਪੁਲਿਸ ਮੁਲਾਜ਼ਮਾਂ ਨੇ ਅਕਸਰ ਅ, ਜਿਹੜੀ ਹੈ ਗੋਲੀ ਚਲਾਈ ਕਿਉਂ ਹੈਗੀ, ਵੱਡਾ ਸਵਾਲ ਹੈਗਾ ਹੈ। ਔਰ ਇਸ ਤੋਂ ਵੱਡਾ ਸਵਾਲ ਹੈਗਾ ਜਿਹੜੇ ਪੁਲਿਸ ਮੁਲਾਜ਼ਮ ਜਿਹੜੇ ਹੈਗੇ ਆ, ਉਹ ਦੱਸ ਰਹੇ ਆਪਣੇ ਨੂੰ ਸ਼ਨਾਖਤ ਵੀ ਹੋਈ ਹੈਗੀ ਕਰੀਬ ਜਿਹੜੀ ਵੀਡੀਓ ਸਾਡੇ ਕੋਲ ਆਈਆਂ ਹੈਗੇ, ਉਹ ਪੁਲਿਸ ਮੁਲਾਜ਼ਮ ਜਿਹੜੇ ਹੈਗੇ ਆ, ਉਹਨਾਂ ਨੇ ਸ਼ਰਾਬ ਵੀ ਡਰਿੰਕ ਵੀ ਕੀਤੀ ਹੋਈ ਹੈ। ਸੋ ਵੱਡਾ ਸਵਾਲ ਹੈਗਾ ਹੈ ਥਾਣਾ ਆਰਕੇ ਨੂੰ ਲੈ ਕੇ, ਕਿਉਂਕਿ ਪਿੱਛੇ ਦੱਸ ਰਹੇ ਕੁਝ ਇੱਥੋਂ ਦੇ ਵਸਨੀਕ ਦੱਸ ਰਹੇ ਹੈਗੇ ਕਿ ਇੱਥੇ ਟ੍ਰੈਫਿਕ ਸੀ, ਉਹ ਟ੍ਰੈਫਿਕ ਵਾਲੇ ਜੋ ਰੇਤਾ ਦਾ ਕੋਈ ਕਾਰੋਬਾਰ ਹੈਗਾ ਜਾਂ ਕਿਵੇਂ ਕਾਰੋਬਾਰ ਹੈਗਾ, ਪੁਲਿਸ ਅੰਨ੍ਹੇਵਾਹ ਇੱਥੇ ਆਉਂਦੀ ਹੈਗੀ, ਫਾਇਰਿੰਗ ਕਰਦੀ ਹੈਗੀ। ਉਸ ਫਾਇਰਿੰਗ ਦੇ ਵਿੱਚ ਜਿਹੜੇ ਐਸੇ ਨ- ਪਿੰਡ ਦੇ ਨੌਜਵਾਨ, ਚਾਰ ਨੌਜਵਾਨ ਉਹਨਾਂ ਵਿੱਚ ਦਾਖਲ ਹੁੰਦੇ ਆ ਔਰ ਇਸ ਟਾਈਮ ਹਸਪੀਟਲ ਦੇ ਵਿੱਚ ਦਾਖਲ ਹਨ। ਉਹਨਾਂ ਵਿੱਚੋਂ ਕੁਝ ਜਿਹੜੇ ਸਾਡੇ ਨੌਜਵਾਨ ਹੈਗੇ ਆ, ਉਹ ਸੀਰੀਅਸ ਵੀ ਹੈਗੇ ਆ, ਕਾਫੀ ਉਹਨਾਂ ਦੀ ਕੰਡੀਸ਼ਨ ਗੰਭੀਰ ਹੈਗੀ।
ਕੀ ਨਾਮ ਹੈਗਾ ਤੇ ਕੀ ਹੋਇਆ ਸੀ?
ਮੇਰਾ ਨਾਮ ਸੁਖਜਿੰਦਰ ਸਿੰਘ ਹੈ। ਮੇਰੇ ਬ੍ਰਦਰ ਵਰੀ ਲੰਗਰ ਖਾ ਕੇ ਪਿੰਡ ਤੋਂ ਆ ਰਹੇ ਸੀਗੇ ਤੇ ਇੱਥੇ ਰਸਤੇ ਵਿੱਚ ਇਕੱਠ ਦੇਖਿਆ, ਉੱਥੇ ਪੁਲਿਸ ਵੀ ਸੀਗੀ, ਹੈਂ, ਛੇ ਸੱਤ ਮੁਲਾਜ਼ਮ ਸੀਗੇ। ਪਤਾ ਨਹੀਂ ਉਹ ਕਿਸ ਗੱਲ ਦੀ ਚ- ਕਿ ਕਿਸੇ ਦੇ ਮਗਰ ਲੱਗੇ ਸੀਗੇ ਮੁੰਡੇ ਦੇ, ਤੇ ਉਹ ਉਹਨਾਂ ਨੇ ਡਰਿੰਕ ਕੀਤੀ ਹੋਈ ਸੀਗੀ ਜੀ। ਮੇਰੇ ਹਿਸਾਬ 'ਚ ਉਹ ਮੁੰਡੇ ਨੇ ਵੀ ਜਿਹੜੇ ਇਹਦੇ ਪਿੱਛੇ ਸੀਗੇ ਤੇ ਮੁਲਾਜ਼ਮਾਂ ਨੇ ਵੀ ਡਰਿੰਕ ਕੀਤੀ ਹੋਈ ਸੀਗੀ ਤੇ ਇਹਨਾਂ ਨੇ ਪੁਲਿਸ ਵਾਲਿਆਂ ਨੇ ਨੇ ਫਾਇਰ ਜਾਇਜ਼ ਫਾਇਰਿੰਗ ਕਰਤੀ। ਇੱਕ ਗੋਲੀ ਮੇਰੇ ਭਰਾ ਦੇ ਲੱਗੀ ਹੈ, ਦੋ ਮੇਰੇ ਚਾਚਿਆਂ ਦੇ ਲੱਗੀ, ਛਰੇ ਵੀ ਲੱਗੇ ਆ ਤੇ ਇੱਕ ਹੋਰ ਬੰ- ਮੁੰਡਾ ਜ਼ਖਮੀ ਹੋਇਆ ਵਾ।
ਤੇ ਕਾਰਨ ਕੀ ਸੀਗਾ ਵੀ ਗੋਲੀ ਚਲਾਉਣ ਦਾ, ਕੋਈ ਪਤਾ ਲੱਗਾ ਜੀ?
ਸਾਰੇ ਜੀ ਦੂਸਰੇ ਜਿਹੜੇ ਜਿਸ ਮੁੰਡੇ ਦੇ ਮਗਰ ਲੱਗੇ ਸੀਗੇ, ਉਹ ਪਤਾ ਨਹੀਂ ਉਸੇ ਕਾਰਨ ਚ ਚਲਾਤੀ ਇਹਨਾਂ ਗੋਲੀ।
ਹੁਣ ਕੀ ਹਾਲਾਤ ਕੀ ਨੇ ਤੁਹਾਡੇ ਭਰਾ ਦੇ ਤੇ ਬਾਕੀਆਂ ਦੇ?
ਸਰ, ਹਾਲਾਤ ਅਜੇ ਗੋਲੀ ਨਹੀਂ ਕੱਢੀ ਗਈ ਹੈ।
ਇਹ ਤਾਂ ਨਜਾਇਜ਼ ਹੀ ਉੱਥੋਂ ਲੰਗਰ ਖਾਣ ਦੇ ਵਿੱਚ ਹੀ ਹੋ ਗਈ।
ਹਾਂਜੀ ਸਰ, ਨਜਾਇਜ਼ ਹੈ।
ਤੁਸੀਂ ਸਮਝਦੇ ਜਿਹੜੇ ਪੁਲਿਸ ਮੁਲਾਜ਼ਮ ਨੇ ਦਾਰੂ ਪੀ ਕੇ ਗੋਲੀ ਚਲਾਈ ਹੈ ਤਾਂ ਮਤਲਬ ਕਿ ਉਹਦੇ ਕਾਰਵਾਈ ਵੀ ਹੋਣੀ ਚਾਹੀਦੀ?
ਪੁਲਿਸ ਮੁਲਾਜ਼ਮਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ।
ਪਿੰਡ ਕਿਹੜਾ ਤੁਹਾਡੇ?
ਪਿੰਡ ਸਰ ਅਹਿਮਦਵਾਲਾ।
ਜੀਤੋ।
ਮਤੇ ਜਿਹੜਾ ਮੁੰਡਾ ਜ਼ਖਮੀ ਹੋਇਆ, ਤੁਹਾਡੇ ਕੀ ਲੱਗਦਾ ਜੀ?
ਪੁੱਤ ਏ ਮੇਰਾ।
ਕੀ ਹੋਇਆ ਕੀ?
ਹੋਇਆ ਇਹੋ ਵੀ ਉਹਨਾਂ ਗੋਲੀ ਚਲਾਤੀ ਏ ਤੇ ਸਾਨੂੰ ਇਹ ਨਹੀਂ ਪਤਾ ਸੀ ਵੀ ਅਸੀਂ ਰਸਤੇ 'ਚ ਉਹ ਮੁੰਡਾ ਵਿਚਾਰਾ ਲੰਘਾ ਜਾਂਦਾ ਸੀ, ਤਿੰਨੇ ਚਾਰੇ ਜਣੇ ਲੰਘੇ ਜਾਂਦੇ ਸੀ, ਲੰਗਰ ਖਾ ਕੇ ਮੁੜੇ ਆਉਂਦੇ ਸੀ।
ਤੇ ਗੋਲੀ ਕਿਹਨੇ ਚਲਾਈ?
ਗੋਲੀ ਪੁਲਿਸ ਵਾਲੇ ਹੀ ਚਲਾਈ ਆ।
ਕਿਉਂ, ਕਾਰਨ?
ਪਤਾ ਨਹੀਂ ਹੁਣ ਉਹਨਾਂ ਨੂੰ ਕੀ ਕਾਰਨ ਸੀ, ਉਹੀ ਕਾਰਨ ਸੀ ਜਿਹੜੇ ਮੁੰਡੇ ਤੇ ਮਿਲ ਗਏ ਉਹਨੂੰ ਤਾਂ ਚਲਾਈ ਨਾ ਤੇ ਦੂਜੀ ਜਨਤਾ ਨੂੰ ਮਾਰ ਤੇ ਰੱਖ ਛੱਡਾ।
ਕਿਉਂ, ਪੁਲਿਸ ਵਾਲਾ ਕੋਈ ਨਸ਼ੇ 'ਚ ਸੀਗਾ ਜਾਂ ਵੈਸੇ?
ਹੁਣ ਕੀ ਪਤਾ, ਉਹ ਮਰ ਜਾਣੇ ਨਸ਼ੇ 'ਚ ਹੀ। ਉਹ ਕੁੰਡੀਆਂ ਮੁੱਛਾਂ ਮੈਨੂੰ ਇੱਟ ਤਾਂ ਆ ਜਾਂਦੀ ਇੱਥੇ ਤੇ ਮੈਨੂੰ ਦੱਬਾ ਆਈ।
ਪਿੰਡ ਵਾਲਿਆਂ ਨੇ ਪੁੱਛਿਆ ਨਹੀਂ ਬਾਅਦ ਚੋਂ ਫੜ ਕੇ ਜੀ?
ਪਿੰਡ ਵਾਲੇ ਅਸੀਂ ਤਾਂ ਆ ਗਏ ਮੁੰਡੇ ਨੂੰ ਲੈ ਕੇ ਇੱਧਰ, ਪਿੱਛੇ ਪਤਾ ਨਹੀਂ ਕੀ ਉਹ ਹੋਇਆ ਤੇ ਕੀ ਨਹੀਂ ਹੋਇਆ। ਉਹ ਗਿਆ ਆਂਦੇ ਪੁਲਿਸ ਵਾਲੇ ਕਾਫੀ ਗਈਆਂ ਗੱਡੀਆਂ ਤੇ ਉਹਨਾਂ ਚੁੱਪ ਕਰਕੇ ਪੱਤਰਕਾਰ ਨਹੀਂ ਗਿਆ ਕੋਈ ਕੁਛ ਨਹੀਂ ਤੇ ਉਹਨਾਂ ਦੀ ਗੱਡੀ ਲੈ ਆਂਦੀ ਆ,
ਨਹੀਂ, ਪੁਲਿਸ ਵਾਲਿਆਂ ਨੇ ਫਾਇਰਿੰਗ ਕਿਉਂ ਕਰਤੀ ਬਿਨਾਂ ਵਜ੍ਹਾ ਹੀ ਆਮ ਬੰਦਿਆਂ ਦੇ ਫਾਇਰਿੰਗ?
ਬਿਨਾਂ ਵਜ੍ਹਾ ਹੀ ਕਰਤੀ ਆ ਕਿ ਪਰ ਉਹ ਪੁਲ ਤੋਂ ਆਇਆ, ਉਹ ਕਿਰੇ ਨਾਕਾ ਨੁਕਾ ਲੱਗਾ ਹੈ ਵੀ ਆਪ ਹੀ ਦੱਸਦੇ ਸੀ ਹੁਣ। ਤੇ ਅਸੀਂ ਇਹ ਲੰਘੇ ਜਾਂਦੇ ਤੇ ਉਹ ਮੁੰਡੇ ਨੇ ਹੱਦ ਨਾਲ ਖਰਾਬੀ ਕੀਤੀ ਹੈ ਤੇ ਅਸੀਂ ਮਾਰਨੇ ਤਾਂ ਮੁੰਡੇ ਦੇ ਹੀ, ਮੁੰਡੇ ਦੇ ਉਹਦੇ ਮਾਰੀ ਜਾਂਦੇ, ਆਪਾਂ ਨੂੰ ਕੀ ਦੁੱਖ ਸੀ? ਤੇ ਆਪਣਾ ਜਦੋਂ ਗਲਤੀ ਨਹੀਂ ਕੀਤੀ ਤੇ ਮੇਰੇ ਮੁੰਡੇ ਨੂੰ ਕਿਉਂ ਮਾਰਿਆ ਨੇ?
ਤੁਸੀਂ ਹੁਣ ਕੀ ਚਾਹੁੰਦੇ ਹੋ?
ਕੀ ਚਾਹੁੰਦੇ ਹੋ? ਅਸੀਂ ਤਾਂ ਨੇ ਵੀ ਸਾਡਾ ਮੁੰਡਾ ਬਚਣਾ ਚਾਹੀਦਾ, ਹੋਰ ਅਸੀਂ ਕੀ ਆਖਣਾ ਹੈ।
ਪੁਲਿਸ ਵਾਲੇ ਨਸ਼ੇ, ਕਿੰਨੇ ਕੁ ਜਾਣੇ ਸੀ ਪੁਲਿਸ ਵਾਲੇ?
ਛੇ ਹੱਥ ਜਣੇ ਗਏ ਸੀ ਹਾਰੇ ਕੋ ਗਣੀਚੇ ਨੇ ਮੈਥੋਂ ਮੈਨੂੰ ਤਾਂ ਅੱਜ ਤਾਂ ਜਦੋਂ ਪੁੱਤ ਨੂੰ ਹੱਟ ਲੱਗ ਜਾਵੇ, ਮਾਵਾਂ ਦੇ ਪੱਲੇ ਕੁਛ ਨਹੀਂ ਰਹਿ ਜਾਂਦਾ। ਮੈਨੂੰ ਤਾਂ ਕੋਈ ਨਜ਼ਰ ਨਹੀਂ ਆਇਆ ਵੀ ਕੀ ਹੋ ਗਿਆ ਤੇ ਕੀ ਨਹੀਂ ਹੋ ਗਿਆ।
ਕਿੰਨੇ ਜਾਣਿਆਂ ਨੂੰ ਜ਼ਖਮੀ ਹੋਏ ਆ?
ਚਾਰ ਆ, ਚਾਰ ਨੇ।
ਵੀਰ, ਕੀ ਨਾਮ ਹੈਗਾ ਤੇ ਹੋਇਆ ਕੀ ਸੀ?
ਲਖਵਿੰਦਰ ਸਿੰਘ ਨਾਮ ਆ ਅਤੇ ਪਿੰਡੋਂ ਹੀ ਲੰਗਰ ਛਕ ਕੇ ਆ ਰਹੇ ਸੀ ਅਤੇ ਉਰਾਂ ਘਰ ਵਾਲੀ ਸਾਈਡ ਹੈ ਅਤੇ ਉੱਥੇ ਰਸ਼ ਹੋ ਗਿਆ ਅਤੇ ਉੱਥੇ ਪੁਲਿਸ ਆ ਗਈ ਸੀ ਅਤੇ ਉਹਨਾਂ ਇੱਦਾਂ ਹੀ ਫਾਇਰਿੰਗ ਕਰਤੀ ਜਿੱਦਾਂ ਜ਼ਿਆਦਾ ਜਣਿਆਂ ਨੂੰ ਦੇਖ ਕੇ।
ਕਿੰਨੇ ਜਾਣੇ ਤੁਸੀਂ ਖੜੇ ਸੀ?
ਉੱਥੇ ਤਾਂ ਜਿੱਦਾਂ ਸੰਗਤ ਹੀ ਲੰਘਦੀ ਬਹੁਤ ਹੋ ਗਈ ਇਕੱਠੀ ਉੱਥੇ।
ਤੇ ਫਾਇਰਿੰਗ ਕਿਉਂ ਕਰਤੀ?
ਇਹਨਾਂ ਨਹੀਂ ਪਤਾ, ਪੀਤੀ ਹੋਈ ਸੀ ਲੱਗਦਾ ਮੁਲਾਜ਼ਮ।
ਕੋਈ ਹੁੱਲੜਬਾਜੀ ਵੀ ਕੀਤੀ ਹੈ?
ਦੂਰ ਕਿਸੇ ਨੇ ਤਾਂ ਨਹੀਂ ਕੀਤੀ, ਉਹਨਾਂ ਹੀ ਕੀਤੀ ਆ।
ਉਸ ਤੋਂ ਬਾਅਦ ਫਿਰ ਉਹਨੂੰ ਪੁੱਛਿਆ ਕਿ ਵੀ ਇਹ ਫਾਇਰਿੰਗ ਕਿਉਂ ਕੀਤੀ?
ਨਹੀਂ ਨਹੀਂ, ਇੰਨਾ ਕਿੱਥੇ।
ਕਿੰਨੇ ਜ਼ਖਮੀ ਹੋ ਗਏ ਫਿਰ?
ਜ਼ਖਮੀ ਚਾਰ ਤੋਂ ਪੰਜ ਆ।
ਤੇ ਕਿੰਨੇ ਜਾਣੇ ਸੀ ਪੁਲਿਸ ਵਾਲੇ?
ਪੁਲਿਸ ਵਾਲੇ ਛੇ ਤੋਂ ਸੱਤ।
ਤੇ ਫਾਇਰਿੰਗ ਇੱਕ ਨੇ ਕੀਤੀ?
ਫਾਇਰਿੰਗ ਇੱਕ ਨੇ ਕੀਤੀ।
ਬਾਕੀਆਂ ਦੀ ਹਾਲਤ ਕਿਵੇਂ ਤੁਹਾਡੇ ਨਾਲ ਦੇ ਨੇ?
ਬਾਕੀਆਂ ਦੀ ਪਤਾ ਨਹੀਂ।
ਸਰ, ਕੱਲ੍ਹ ਤੁਹਾਡੇ ਥਾਣਾ ਆਰਿਫਕੇ ਦੇ ਵਿੱਚ ਪਿੰਡ ਚੱਕ ਹਮਦਕੇ ਵਾਕਿਆ ਹੋਇਆ, ਕੀ ਗੱਲ ਹੋਈ?
ਕੱਲ ਥਾਣਾ ਆਰਐਫਕੇ ਦੇ ਵਿੱਚ ਰਾਤ ਨੂੰ ਦੇਰ ਰਾਤ ਐਸਐਚਓ ਨੇ ਨਾਕਾ ਲਗਾਇਆ ਹੋਇਆ ਸੀ, ਜਿੱਥੇ ਉਹਨੂੰ ਇਤਲਾਹ ਮਿਲੀ ਕਿ ਉੱਥੇ ਇੱਕ ਐਕਸੀਡੈਂਟ ਹੋਇਆ। ਜੋ ਇਮੀਡੀਏਟਲੀ ਐਸਐਚਓ ਨੇ ਰਿਐਕਟ ਕਰਕੇ ਸਪੌਟ ਤੇ ਪਹੁੰਚਿਆ ਤਾਂ ਉੱਥੋਂ ਪਤਾ ਲੱਗਿਆ ਕਿ ਇਹ ਜਿਹੜੇ ਜਿਨ੍ਹਾਂ ਦਾ ਐਕਸੀਡੈਂਟ ਹੋਇਆ ਉਹ ਪਿੰਡ ਵੱਲ ਚਲੇ ਗਏ ਹਨ ਅਤੇ ਜਿਹੜਾ ਇੱਕ ਮੋਟਰਸਾਈਕਲ ਵਾਲਾ ਉਹਦੀ ਕਾਫੀ ਦਾਰੂ ਪੀਤੀ ਹੋਈ ਹੈ। ਜੋ ਐਸਐਚਓ ਇਮੀਡੀਏਟਲੀ ਉੱਥੇ ਪਹੁੰਚਿਆ ਪਿੰਡ ਦੇ ਵਿੱਚ ਤਾਂ ਉੱਥੇ ਕਾਫੀ ਲੋਕਾਂ ਦਾ ਹਜੂਮ ਇਕੱਠਾ ਹੋਇਆ ਹੋਇਆ ਸੀ। ਜਿਹੜਾ ਉਹ ਮੋਟਰਸਾਈਕਲ ਵਾਲਾ ਸੀ ਉਹਦੀ ਕਾਫੀ ਦਾਰੂ ਪੀਤੀ ਹੋਈ ਸੀ। ਜਦੋਂ ਉਹਨੇ ਗੱਲਬਾਤ ਕਰਨੀ ਸ਼ੁਰੂ ਕੀਤੀ ਤੇ ਮੋਟਰਸਾਈਕਲ ਵਾਲੇ ਉਹਨੂੰ ਪੁੱਛਿਆ ਵੀ ਤੂੰ ਐਕਸੀਡੈਂਟ ਕੀਤਾ, ਇਹਦਾ ਕੀ ਕਾਰਨ ਹੈ, ਤਾਂ ਉਹਨੇ ਪਿੰਡ ਦੇ ਹੋਰ ਬੰਦੇ ਵੀ ਤਲਖੀ ਚ ਆ ਗਏ ਤੇ ਉਹਨੇ ਪੁਲਿਸ ਨੂੰ ਘੇਰਨ ਦੀ ਕੋਸ਼ਿਸ਼ ਕੀਤੀ, ਜਿੱਥੇ ਪੁਲਿਸ ਨੇ ਆਪਣੇ ਬਚਾਅ ਦੇ ਲਈ ਹਵਾਈ ਫਾਇਰ ਕੀਤੇ। ਇਸ ਸਾਰੇ ਘਟਨਾਕ੍ਰਮ ਦੇ ਵਿੱਚ ਪੰਜ ਬੰਦੇ, ਜਦੋਂ ਉਹਨਾਂ ਨੇ ਹਮਲਾ ਕੀਤਾ ਪਿੰਡ ਵਾਲਿਆਂ ਨੇ, ਟੋਟਲ ਪੰਜ ਬੰਦੇ ਜ਼ਖਮੀ ਹੋ ਗਏ, ਜਿਸ ਦੇ ਵਿੱਚ ਦੋ ਪੁਲਿਸ ਮੁਲਾਜ਼ਮ ਸੀ ਤੇ ਤਿੰਨ ਬੰਦੇ ਸਿਵਲ ਦੇ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਇਮੀਡੀਏਟਲੀ ਹਸਪੀਟਲ ਜਿਹੜਾ ਐਡਮਿਟ ਕਰਾਇਆ ਗਿਆ। ਸਾਰਿਆਂ ਦੀ ਹਾਲਤ ਠੀਕ ਹੈ। ਇਸ ਸਾਰੇ ਮਾਮਲੇ ਦੀ ਜਾਂਚ ਚੱਲ ਰਹੀ ਹੈ। Thank you.
ਇੱਕ।